ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਨਾ ਪਿੰਡ ਲਵਾਣੇ ਵਾਲੀ ਤੋਂ ਕਵਰ ਕਰ ਰਹੇ ਆ ਦੋਸਤੋ ਦੋਵਾਂ ਘੋੜੀਆਂ ਦੀ, ਇੱਕ ਲਾਲ ਚੰਬੀ ਆ ਤੇ ਇੱਕ ਦੋਸਤੋ ਕਾਲੀ ਚੰਬੀ ਆ। ਦੋਨਾਂ ਦੀ ਦੋਸਤੋ ਜੇ ਗੱਲ ਕਰੀਏ ਨਾ ਮੀਟਿੰਗ ਹੋਈ ਵੀ ਆ, ਇੱਕ ਦੀ ਗਿਆਰਾਂ ਦਿਨਾਂ ਦੀ ਤੇ ਇੱਕ ਦੀ ਦੋਸਤੋ ਬਾਰਾਂ ਦਿਨਾਂ ਦੀ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਜੀ ਬਾਈ।
ਠੀਕ ਆ। ਵੀਰ, ਨਾਂ ਦੱਸੀ ਇੱਕ ਵਾਰੀ ਆਪਣਾ।
ਬਾਈ ਮੇਰਾ ਨਾਮ ਅੰਮ੍ਰਿਤਪਾਲ ਜੀ।
ਅੰਮ੍ਰਿਤਪਾਲ।
ਹਾਂਜੀ ਬਾਈ।
ਠੀਕ ਆ।
ਪਿੰਡ ਲਬਾਣੇ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਆ, ਠੀਕ ਆ ਬਾਈ। ਤੇ ਜੇ ਗੱਲ ਕਰੀਏ ਬਈ ਆਪਾਂ ਵੀ ਘੋੜੀਆਂ ਤੋਂ ਕਦੋਂ ਕਦੇ ਜੁੜੇ ਆ ਆਪਾਂ ਘੋੜੀਆਂ ਦੇ ਨਾਲ?
ਆਪਾਂ ਜੀ ਦਾਦੇ ਹੋਰਾਂ ਕੋਲੇ ਵੀ ਸੀਗੀ, ਗਾਂ ਪਾਪਾ ਹੋਰਾਂ ਕੋਲੇ ਵੀ ਤੇ ਆਪਾਂ ਵੀ ਅੱਗੇ ਹੀ ਘੋੜੀਆਂ ਨਾਲ ਹੀ ਜੁੜੇ ਹੋਏ ਹਾਂ।
ਠੀਕ ਆ, ਠੀਕ ਆ। ਤੇ ਫਿਰ ਘੋੜੀਆਂ ਦਾ ਬਾਈ ਵਪਾਰ ਹੀ ਸ਼ੁਰੂ ਕੀਤਾ ਕਿ ਆਪਾਂ ਸ਼ੌਂਕ ਨਾਲ ਹੀ ਰੱਖੀਆਂ?
ਨਹੀਂ ਨਹੀਂ ਵੀਰੇ, ਸ਼ੌਂਕ ਨਾਲ ਹੀ ਰੱਖੀਆਂ ਹੋਈਆਂ ਆਪਣੇ।
ਠੀਕ ਆ, ਠੀਕ ਆ।
ਹਾਂਜੀ ਬਾਈ।
ਅੱਜ ਬਈ ਆਪਾਂ ਫਿਰ ਕਿੰਨੇ ਨਗ ਸੇਲ ਕਰਨੇ ਆ?
ਹਾਂ ਬਈ, ਦੋ ਨਗ ਸੇਲ ਕਰਨੇ ਬਈ ਆਪਾਂ।
ਅੱਛਾ, ਠੀਕ ਆ,
ਹਾਂ, ਇੱਕ ਹੈਗੀ ਗਰੜੀ ਚੰਬੀ ਬਈ, ਇੱਕ ਹੈਗੀ ਕਾਲੀ ਚੰਬੀ ਬਈ।
ਠੀਕ ਆ ਬਈ, ਠੀਕ ਆ ਬਈ।
ਹਾਂਜੀ।
ਇੱਕ ਵਾਰੀ ਨਾ ਆਪਣਾ ਤੂੰ ਨੰਬਰ ਦੱਸ ਦੇ, ਫਿਰ ਆਪਾਂ ਘੋੜੀ ਬਾਰੇ ਜਾਣਕਾਰੀ ਲੈਂਦੇ ਆ ਤੁਹਾਥੋਂ।
ਨੰਬਰ ਬਈ ਬਾਹਠ ਤਿੰਨ ਬਾਨਵੇਂ ਪਚਾਸੀ ਅੱਠ ਅਠਾਨਵੇਂ, ਅਠੱਤਰ ਅੱਠ ਸਤਾਸੀ ਚੁਰਾਨਵੇਂ ਸੱਤ ਚੁਹੱਤਰ ਬਈ।
ਠੀਕ ਆ, ਠੀਕ ਆ। ਇਹ ਦੋਵੇਂ ਨੰਬਰ ਆਪਣੇ ਕੋਲ ਹੀ ਚੱਲਦੇ ਬਈ?
ਹਾਂਜੀ ਬਈ।
ਠੀਕ ਆ। ਤੇ ਬਈ ਇਹ ਆਪਣੇ ਕੋਲ ਲਾਲ ਚੰਬੀ ਦੀ ਗੱਲ ਕਰ ਲਈਏ, ਇਹਦੀ ਉਮਰ ਕਿੰਨੀ ਆ ਬਈ?
ਹਾਂਜੀ ਬਈ। ਇਹ ਉਮਰ ਬਈ ਹਜੇ ਛੇ ਕੁ ਸਾਲ ਆ।
ਛੇ ਕੁ ਸਾਲ ਹੋ ਗਈ,
ਹਾਂਜੀ ਬਈ ਜੀ, ਹਾਈਟ ਇਹਦੀ ਇਕਾਹਠ ਇੰਚ ਹੈ ਜੀ।
ਇਕਾਹਠ ਇੰਚ ਹਾਈਟ ਹੋ ਗਈ ਹੁਣ ਇਹਦੀ।
ਹਾਂਜੀ ਬਈ ਜੀ। ਹਾਂਜੀ।
ਠੀਕ ਆ। ਤੇ ਬਈ ਇਹ ਦੋ- ਇਹ ਪਹਿਲਾਂ ਸੂਈ ਵੀ ਆ?
ਹਾਂਜੀ ਬਈ, ਸੂਈ ਆ, ਮਗਰ ਇਹਦੇ ਵਛੇਰਾ ਸੀ ਨੁਕਰਾ, ਉਹ ਛੱਡ ਕੇ ਆਈ ਆ, ਆਪੇ ਲੈ ਕੇ ਆਏ ਬਈ।
ਠੀਕ ਹੈ, ਠੀਕ ਠੀਕ ਆ। ਮਗਰ ਬਛੇਰਾ ਸੀਗਾ।
ਹਾਂਜੀ ਬਈ।
ਠੀਕ ਹੈ। ਕਿੰਨਾ ਚਿਰ ਹੋ ਗਿਆ ਬਈ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਹੋ ਗਏ ਬਈ ਪੰਜ ਕੁ ਮਹੀਨੇ ਜੀ।
ਪੰਜ ਮਹੀਨੇ ਹੋ ਗਏ।
ਹਾਂਜੀ, ਹੁਣ ਮੇਟ ਕਰਾਈ ਨੂੰ ਤੇਰਾਂ ਦਿਨ ਹੋ ਗਏ ਜੀ।
ਆਪਾਂ ਕਰਵਾਈ ਆ।
ਹਾਂਜੀ, ਦਲਸ਼ੇਰ ਕਾਕੀ ਦਾ ਬੱਚਾ ਆਪਣੇ ਪਿੰਡ ਸੂਰਜੀ, ਉਹ ਤੋਂ ਕਰਵਾਈ।
ਠੀਕ ਆ, ਠੀਕ ਆ। ਸੂਰਜ ਤੋਂ ਇਹ ਗੱਭਣ ਹੋਣ ਦੁਬਾਰੇ।
ਹਾਂਜੀ।
ਠੀਕ ਆ। ਦਿਨ ਕਿੰਨੇ ਦੱਸਿਆ ਸੀ?
ਤੇਰਾਂ ਬਈ ਜੀ।
ਤੇਰਾਂ ਦਿਨ ਹੋ ਗਏ।
ਹਾਂਜੀ ਬਈ।
ਠੀਕ ਆ। ਹਜੇ ਚੈੱਕ ਜੀ ਤਾਂ ਆਉਂਦੀ ਨਹੀਂ ਹਨਾ ਬਾਈ?
ਹਾਂਜੀ, ਚੈੱਕ 'ਚ ਨਹੀਂ ਆਉਂਦੀ, ਚੈੱਕ 'ਚ ਬਾਅਦ ਦਸਾਂ ਬਾਰਾਂ ਦਿਨਾਂ ਤੱਕ ਆ ਜੂਗੀ।
ਠੀਕ ਆ।
ਹਾਂਜੀ।
ਛੱਬੀਆਂ ਸਤਾਈਆਂ ਦਿਨਾਂ ਦੀ ਜਾਣੀ ਕਿ ਚੈੱਕ ਹੋ ਜਾਂਦੀ ਆ।
ਹਾਂਜੀ ਹਾਂਜੀ, ਹੋ ਜਾਂਦੀ ਹੋ ਜਾਂਦੀ।
ਠੀਕ ਆ। ਤੇ ਬਾਈ ਘੋੜੇ ਦੀ ਹਾਈਟ ਦੀ ਗੱਲ ਕਰੀਏ, ਘੋੜੇ ਦੀ ਹਾਈਟ ਛਿਆਹਠ ਪਲੱਸ।
ਘੋੜੇ ਦੀ ਹਾਈਟ ਛਿਆਹਠ ਪਲੱਸ ਆ ਬਾਈ ਜੀ। ਹਾਂਜੀ ਬਾਈ ਜੀ।
ਠੀਕ ਆ। ਤੇ ਘੋੜੀ ਹੁਣ ਬਈ ਇਹਦੀ ਹਾਈਟ ਕਿੰਨੀ ਦੱਸਿਆ ਸੀ?
ਇਕਾਹਠ ਇੰਚ ਬਾਈ ਜੀ, ਫੀਤੇ ਵਾਲੀ ਜੀ।
ਇਕਾਹਠ ਇੰਚ।
ਹਾਂਜੀ, ਕੋਈ ਐਵੇਂ ਝੂਠ ਵਾਲੀ ਗੱਲ ਨਹੀਂ।
ਠੀਕ ਆ, ਠੀਕ ਆ,
ਹਾਂਜੀ, ਬੰਦਾ ਆਪ ਮਿਣ ਸਕਦਾ ਆ ਕੇ, ਕੋਈ ਚੱਕਰ ਨਹੀਂ ਆਪਣੇ।
ਠੀਕ। ਲਓ ਵੀ ਤੁਸੀਂ ਆ ਕੇ ਇੱਥੇ ਆਪਦੀ ਤਸੱਲੀ ਕਰ ਲਿਓ ਜੀ, ਕਿਉਂਕਿ ਸਾਰਾ ਕੁਝ ਦੋਸਤੋ ਤੁਹਾਡੇ ਸਾਹਮਣੇ ਆ, ਕਿਉਂਕਿ ਵੀਡੀਓ 'ਚ ਸਾਰੀ ਆਪਾਂ ਦਿਖਾਈ ਜਾਂਦੇ ਆ ਦੋਸਤੋ ਉਵੇਂ ਉਵੇਂ ਨਾਲ ਨਾਲ, ਤੇ ਸਾਰੀ ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈਤੀ। ਬਾਈ ਫਿਰ ਕਾਲੀ ਦੀ ਗੱਲ ਕਰ ਲਈਏ ਆਪਾਂ, ਤੇ ਕਾਲੀ ਦੀ ਉਮਰ ਕਿੰਨੀ ਹੋ ਗਈ?
ਕਾਲੀ ਦੀ ਉਮਰ ਹੈਗੀ ਪੰਜ ਕੁ ਸਾਲ ਬਾਈ ਜੀ।
ਠੀਕ ਆ, ਪੰਜ ਸਾਲ ਹੋ ਗਈ।
ਹਾਂਜੀ ਬਾਈ। ਹਾਂਜੀ ਬਾਈ, ਤਰੇਹਠ ਇੰਚ ਕੱਦ ਹੈ ਇਹਦਾ ਬਾਈ।
ਠੀਕ ਆ। ਤਰੇਹਠ ਇੰਚ ਜਿਹੜੀ ਹਾਈਟ ਹੁਣ ਫੀਤੇ ਵਾਲੀ।
ਹਾਂਜੀ। ਹਾਂਜੀ ਹਾਂਜੀ, ਜਿਹੜਾ ਮਰਜ਼ੀ ਆ ਕੇ ਮਿਲੇ, ਤੁਹਾਨੂੰ ਅੱਗੇ ਵੀ ਮੈਂ ਦੱਸਿਆ ਆਪਾਂ।
ਠੀਕ ਆ।
ਹਾਂਜੀ ਬਾਈ।
ਤੇ ਬਾਈ ਇਹ ਹੁਣ ਇਹ ਅੱਗੇ ਗੱਭਣ ਕਰਾਤੀ ਆਪਾਂ?
ਇਹ ਬਾਈ ਸਮੁੰਦਰ ਦਾ ਬੱਚਾ ਸੁੱਖਣ ਵਾਲੇ ਬਾਈ ਜੀ, ਉਹਦੇ ਤੋਂ ਆ, ਹਾਂਜੀ।
ਠੀਕ ਆ।
ਇਹਨੂੰ ਹੋ ਗਏ ਜੀ ਗਿਆਰਾਂ ਦਿਨ ਹੀ।
ਇਹਨੂੰ ਗਿਆਰਾਂ ਦਿਨ ਹੋ ਗਏ।
ਹਾਂਜੀ ਹਾਂਜੀ ਬਾਈ।
ਠੀਕ ਆ। ਸਮੁੰਦਰ ਦਾ ਬੱਚਾ ਆਪਣੇ ਕੋਲੇ ਬਈ ਉਹਦੀ ਕੋਈ ਵੀਡੀਓ ਵਗੈਰਾ ਸਾਰਾ?
ਹਾਂਜੀ, ਆ ਮੰਗਵਾ ਦਾਂਗੇ ਬਾਈ ਜੀ, ਜਿਹੜਾ ਕੋਈ ਆਪਣਾ ਗੱਲ ਆਪਾਂ ਮੰਗਵਾ ਦਾਂਗੇ, ਪ੍ਰੂਫ ਦੇਵਾਂਗੇ ਬਾਈ ਜੀ।
ਠੀਕ ਆ, ਘੋੜੇ ਦੀ। ਠੀਕ, ਹਜੇ ਚੈੱਕ ਦੇ ਵਿੱਚ ਇਹ ਵੀ ਨਹੀਂ ਆਉਂਦੀ।
ਹਾਂਜੀ, ਚੈੱਕ 'ਚ ਦੋ ਵੀ ਨਹੀਂ ਆਉਂਦੀ।
ਠੀਕ ਆ।
ਹਾਂਜੀ
ਤੇ ਬਈ ਕੰਨਾਂ ਕੁੰਨਾਂ ਨੂੰ?
ਬਾਈ, ਕੋਈ ਵੀ ਗਲਤ ਭੌਰੀ ਸਿੱਟਾ ਕੋਈ ਵੀ ਨਹੀਂ ਬਾਈ ਜੀ।
ਠੀਕ ਆ, ਸਾਫ ਆ ਭੌਰੀਆਂ ਭੂਰੀਆਂ ਦੀਆਂ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਬਾਈ ਜੀ।
ਲਓ ਵੀ ਸੱਜਣੋ, ਬਾਕੀ ਤੁਸੀਂ ਤਸੱਲੀ ਇੱਥੇ ਆਪਦੀ ਆ ਕੇ ਕਰ ਲੈਣੀ ਹੈ, ਕਿਉਂਕਿ ਬਹੁਤੇ ਵੀਰ ਦੋਸਤੋ ਵੇਖਦੇ ਆ ਸਿੱਟਾ ਭੌਰੀ ਜਾਂ ਕੋਈ ਬਾਗ ਭੌਰੀ, ਕੋਈ ਵੀ ਭੌਰੀ ਦੋਸਤੋ ਤੁਸੀਂ ਚੱਲਦੀ ਹੈ ਜਾਂ ਨਹੀਂ ਚੱਲਦੀ, ਇੱਥੇ ਆ ਕੇ ਉਹਦੀ ਤਸੱਲੀ ਕਰਨੀ ਹੈ। ਸਾਰੀ ਵਿਖਾ ਦਿੰਦੇ ਆ ਦੋਸਤੋ, ਕੰਨਾਂ ਤੋਂ ਲੈ ਕੇ ਪੈਰਾਂ ਦੇ ਤੋਂ ਲਾ ਕੇ ਸਾਰੀ। ਬਾਈ ਇਹਦੀ ਹਾਈਟ ਕਿੰਨੀ ਦੱਸਿਆ ਸੀ ਹੁਣ?
ਤਰੇਹਠ ਇੰਚ ਬਾਈ ਜੀ।
ਤਰੇਹਠ ਇੰਚ।
ਹਾਂਜੀ ਬਾਈ।
ਠੀਕ ਆ। ਤੇ ਲਓ ਵੀ ਸੱਜਣੋ, ਘੋੜੇ ਦੀ ਆਪਾਂ ਹਾਈਟ ਬਾਈ ਤੋਂ ਪੁੱਛ ਲੈਂਦੇ ਆ। ਹੈ ਘੋੜੇ ਦੀ ਹਾਈਟ ਕਿੰਨੀ ਆ ਬਾਈ?
ਘੋੜੇ ਦੀ ਬਾਈ ਪੈਂਹਠ ਆ ਜੀ।
ਪੈਂਹਠ ਇੰਚ।
ਹਾਂਜੀ ਬਾਈ ਜੀ।
ਠੀਕ ਆ। ਬਿਲਕੁਲ ਸਾਫ਼ ਘੋੜਾ ਬਾਈ, ਕੋਈ ਫੁਲਕਾਰੀ ਫੁਲਕੂਰੀ?
ਹਾਂਜੀ, ਬਿਲਕੁਲ ਸਾਫ਼ ਹੈ, ਆਪਾਂ ਤੁਹਾਨੂੰ ਵੀਡੀਓ ਪ੍ਰੂਫ ਸਾਰਾ ਕੁਝ ਦੇਵਾਂਗੇ।
ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਘੋੜੇ ਤੇ ਵੀ ਕੋਈ ਫੁਲਕਾਰੀ ਫੁਲਕੂਰੀ ਨਹੀਂ। ਵੈਸੇ ਆਪਾਂ ਬਾਈ ਤੋਂ ਮੰਗਵਾ ਕੇ ਵਿੱਚ ਲਾ ਦਿਆਂਗੇ ਵੀਡੀਓ।
ਹਾਂਜੀ ਬਾਈ।
ਇਹ ਜਿਹੜੀ ਜਿਹੜੀ ਬਾਈ ਆਪਣੇ ਕੋਲ ਲਾਲ ਚੰਬੀ, ਇਹਦੇ ਤਾਂ ਘੋੜੇ ਦੀ ਨਾਲ ਫੋਟੋ ਹੈਗੀ ਆਪਣੇ ਕੋਲ, ਹਾਂ।
ਹਾਂਜੀ, ਇਹਦੇ ਵੀ ਹੈਗੀ ਹੈ ਜੀ। ਹਾਂਜੀ।
ਠੀਕ ਆ, ਇਹਦੀ ਵੀ ਦੋਸਤੋ ਆਪਾਂ ਨਾਲ ਲਾ ਦਿਆਂਗੇ। ਬਾਕੀ ਦੋਸਤੋ ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ, ਕਿਉਂਕਿ ਰੇਟ ਆ ਜਿਹੜਾ ਦੋਸਤੋ ਬਾਈਆਂ ਦਾ ਫੋਨ ਤੇ ਹੋ ਜਾਣਾ। ਸਾਫ ਸੁਥਰੀਆਂ ਘੋੜੀਆਂ, ਪਿੰਡ ਲਵਾਣੇ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਦੋਸਤੋ। ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।